ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਦੇ ਅਧੀਨ ਪੰਜਵੀਂ ਜਮਾਤ ਦੀ ਗਣਿਤ ਦੀ ਪਾਠ ਪੁਸਤਕ ਸ਼ੁਰੂ ਕੀਤੀ ਸੀ। ਉਹਦੇ ਵਿੱਚ ਬੇਟਾ ਆਪਾਂ ਚਾਰ ਦਸ਼ਮਲਵ ਤਿੰਨ ਅਭਿਆਸ ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖੋ, ਕਹਿੰਦਾ ਕੀ ਕਹਿੰਦਾ, ਪਤਾ ਕਰੋ ਕਿ ਹੇਠਾਂ ਦਿੱਤੀਆਂ ਭਿੰਨਾਂ ਤੁੱਲ ਭਿੰਨਾਂ ਹਨ ਜਾਂ ਨਹੀਂ। ਠੀਕ ਹੈ ਬੇਟਾ, ਇਹਦੇ ਬੇਟਾ ਦੋ ਢੰਗ ਹੈ। ਜਿਹੜਾ ਤੁਹਾਡੀ ਬੁੱਕ 'ਚ ਦੱਸਿਆ ਹੋਇਆ ਉਹ ਦੱਸਿਆ ਹੋਇਆ ਵੀ ਤੁਸੀਂ ਇੱਕ ਦੂਜੇ ਦੇ ਅੰਸ਼ ਤੇ ਹਰ ਨੂੰ ਆਪਸ ਦੇ ਵਿੱਚ ਗੁਣਾ ਕਰ ਲਓ, ਆ ਕ੍ਰਾਸ ਗੁਣਾ ਕਰਕੇ ਦੇਖ ਲਓ, ਜੇ ਦੋਵੇਂ ਬਰਾਬਰ ਆ ਤਾਂ ਭਿੰਨਾਂ ਤੁੱਲ ਆ, ਜੇ ਨਹੀਂ ਬਰਾਬਰ ਤਾਂ ਭਿੰਨਾਂ ਤੁੱਲ ਨਹੀਂ ਹੈਗੀਆਂ। ਠੀਕ ਹੈ ਬੇਟਾ, ਤਾਂ ਦੂਸਰਾ ਢੰਗ ਹੈ ਜਿਹੜਾ ਉਹ ਤੁਹਾਨੂੰ ਬਾਅਦ ਦੇ ਵਿੱਚ ਸਮਝਾਇਆ ਜਾਊਗਾ, ਤਾਂ ਉਹਦੇ ਉਹ ਉਹ ਆਪਾਂ ਫਿਰ ਡਿਸਕਸ ਕਰਾਂਗੇ ਕਿਵੇਂ ਨਿਮਨਤਮ ਰੂਪ ਦੇ ਵਿੱਚ ਆਪਾਂ ਕੱਟ ਕੇ ਇਹਨੂੰ ਬਣਾ ਕੇ ਵੀ ਦੇਖ ਸਕਦੇ ਹਾਂ, ਤਾਂ ਉਹ ਅੱਗੇ ਸਵਾਲ ਆਪਾਂ ਡਿਸਕਸ ਕਰਾਂਗੇ। ਤਾਂ ਹੁਣ ਬੇਟਾ ਆਪਾਂ ਕ੍ਰਾਸ ਗੁਣਾ ਕਰਦੇ ਹਾਂ, ਤਾਂ ਤਿੰਨ ਨੂੰ ਚੌਦਾਂ ਦੇ ਨਾਲ, ਚੌਦਾਂ ਤੇ ਆ ਬਿਆਲੀ ਤੇ ਛੇ ਸੱਤ ਬਿਆਲੀ, ਬਿਆਲੀ ਬਰਾਬਰ ਬਿਆਲੀ ਆ ਗਿਆ। ਠੀਕ ਹੈ, ਇਹ ਬੇਟਾ ਤੁੱਲ ਭਿੰਨ ਹੈ। ਠੀਕ ਹੈ, ਇਹ ਕੀ ਹੈ? ਇੱਕ ਤੁੱਲ ਭਿੰਨ ਹੈ ਵੀ ਬਰਾਬਰ ਆ ਇਹ ਇਹ ਭਿੰਨਾਂ ਜਿਹੜੀਆਂ ਹੈਗੀਆਂ। ਠੀਕ ਹੈ, ਅੱਗੇ ਬੇਟਾ ਆਹਾ ਹੈਗਾ ਵੀਹ ਸਵਾਲ ਆ, ਗਿਆਰਾਂ ਨੂੰ ਅਠਾਨਵੇਂ ਨਾਲ ਗੁਣਾ ਕਰਦੇ ਆ ਤਾਂ ਇਹ ਕਿੰਨਾ ਆ ਜਾਊਗਾ ਬੇਟਾ? ਗਿਆਰਾਂ ਨੂੰ ਅਠਾਨਵੇਂ ਨਾਲ, ਇਹ ਬੇਟਾ ਤੁਸੀਂ ਮੂੰਹ ਜ਼ਬਾਨੀ ਜਾਂ ਕਰਕੇ ਦੇਖਣਾ ਆ। ਗਿਆਰਾਂ ਅੱਠ ਅਠਾਸੀ, ਗਿਆਰਾਂ ਨੌ ਨੜਿਨਵੇਂ ਤੇ ਅੱਠ ਨੌ ਸਤਾਰਾਂ, ਇੱਕ ਸੌ ਸੱਤ, ਇੱਕ ਹਜ਼ਾਰ ਅਠੱਤਰ ਆ ਗਿਆ ਬੇਟਾ। ਤੇ ਆਪਾਂ ਆ ਇਹਨੂੰ ਚੌਦਾਂ ਨੂੰ ਸਤੱਤਰ ਨਾਲ ਗੁਣਾ ਕਰਕੇ ਦੇਖਦੇ ਹਾਂ, ਚੌਦਾਂ ਸੱਤ ਅਠਾਨਵੇਂ, ਚੌਦਾਂ ਸੱਤ ਅਠਾਨਵੇਂ ਤੇ ਨੌ ਅੱਠ ਸਤਾਰਾਂ, ਇੱਕ ਸੌ ਸੱਤ। ਤਾਂ ਬੇਟਾ ਇੱਕ ਹਜ਼ਾਰ ਅਠੱਤਰ ਇੱਕ ਹਜ਼ਾਰ ਅਠੱਤਰ ਦੇ ਬਰਾਬਰ ਆ ਗਿਆ। ਜਦੋਂ ਅਸੀਂ ਇਹਨੂੰ ਇਹਦੇ ਨਾਲ ਗੁਣਾ ਕੀਤੀ, ਇਹਨੂੰ ਇਹਦੇ ਨਾਲ ਗੁਣਾ ਕੀਤੀ, ਇਹ ਵੀ ਤੁੱਲ ਭਿੰਨ ਹੈ। ਠੀਕ ਹੈ ਬੇਟਾ, ਅੱਗੇ ਬੇਟਾ ਆਪਾਂ ਕਰਦੇ ਹਾਂ ਆਹ, ਇਹਦੇ ਵਿੱਚ ਵੀ ਬੇਟਾ ਅਸੀਂ ਕ੍ਰਾਸ ਗੁਣਾ ਕਰਕੇ ਦੇਖਦੇ ਹਾਂ ਉਹ ਅੰਸ਼ ਨੂੰ ਇਹਦੇ ਹਰ ਨਾਲ ਤੇ ਇਹਨੂੰ ਹਰ ਨੂੰ ਇਹਦੇ ਅੰਸ਼ ਦੇ ਨਾਲ। ਤਾਂ ਛੇ ਕਮ ਛੇ ਕਮ ਛੱਤੀ, ਛੇ ਤੀਹ ਅਠਾਰਾਂ ਤੇ ਤਿੰਨ ਇੱਕੀ। ਤੁਸੀਂ ਬੇਟਾ ਇਹ ਕਰਕੇ ਦੇਖਣਾ। ਤੇ ਥੱਲੇ ਦੇਖੀਏ, ਨੌ ਚੌਕਾ ਛੱਤੀ, ਨੌ ਆ ਨੌ ਹੀ ਹੈ ਨਾ, ਹਾਂ, ਨੌ ਦੂਣੀ ਅਠਾਰਾਂ ਤੇ ਤਿੰਨ ਇੱਕੀ, ਦੋ ਸੌ ਸੋਲਾਂ ਉੱਪਰ ਆ ਗਿਆ, ਦੋ ਸੌ ਸੋਲਾਂ ਥੱਲੇ ਆ ਗਿਆ ਕ੍ਰਾਸ ਗੁਣਾ ਕਰਕੇ, ਇਸ ਲਈ ਇਹ ਵੀ ਤੁੱਲ ਭਿੰਨ ਹੈ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਡੀ। ਡੀ ਦੇ ਵਿੱਚ ਆਪਾਂ ਇਹਨੂੰ ਗੁਣਾ ਕਰਦੇ ਹਾਂ, ਇਹਨੂੰ ਵੀ ਕ੍ਰਾਸ ਅੰਸ਼ ਨੂੰ ਹਰ ਨਾਲ ਤੇ ਹਰ ਨੂੰ ਅੰਸ਼ ਨਾਲ ਕ੍ਰਾਸ ਗੁਣਾ ਕਰਕੇ ਦੇਖਦੇ ਹਾਂ ਕੀ ਇਹ ਬਰਾਬਰ ਹੈ। ਤੇ ਚੌਵੀ ਪੰਜਾ ਇੱਕ ਸੌ ਵੀਹ ਹੁੰਦੇ ਆ, ਤੁਹਾਨੂੰ ਕਿਹਾ ਸੀ ਪੱਚੀ ਤੱਕ ਪਹਾੜੇ ਚੇਤੇ ਕਰ ਲਓ, ਦਸ ਅੱਠ ਅੱਸੀ, ਤਾਂ ਬੇਟਾ ਇੱਕ ਅੱਸੀ ਆ ਗਿਆ, ਇੱਕ ਇੱਕ ਸੌ ਵੀਹ ਆ ਗਿਆ, ਇਹ ਤੁੱਲ ਭਿੰਨ ਨਹੀਂ ਹੈਗੀ। ਠੀਕ ਹੈ, ਅੱਗੇ ਬੇਟਾ ਆ ਗਿਆ ਇੱਕੀ ਸਾਤਾ ਇੱਕ ਸੌ ਸੰਤਾਲੀ, ਤਾਂ ਚੌਦਾਂ ਬਾਰਾਂ ਨਾਲ ਬਾਰਾਂ ਚੌਕ ਅਠਤਾਲੀ, ਬਾਰਾਂ ਏਕਮ ਬਾਰਾਂ ਤੇ ਚਾਰ ਸੋਲਾਂ, ਇੱਕ ਸੌ ਅਠਾਹਠ। ਉਹ ਇੱਕ ਸੌ ਸੰਤਾਲੀ, ਇੱਕ ਸੌ ਅਠਾਹਠ ਆ, ਇਹ ਵੀ ਤੁੱਲ ਭਿੰਨ ਨਹੀਂ ਹੈਗੀ। ਬੇਟਾ, ਸਿੰਪਲ ਜਿਹਾ ਫਾਰਮੂਲਾ ਹੈ, ਅੰਸ਼ ਨੂੰ ਹਰ ਨਾਲ ਤੇ ਹਰ ਨੂੰ ਅੰਸ਼ ਨਾਲ ਇੱਕ ਦੂਜੇ ਨੂੰ ਕ੍ਰਾਸ ਗੁਣਾ ਕਰਕੇ ਦੇਖ ਲੈਣੀ। ਜੇਕਰ ਬਰਾਬਰ ਹੈ ਤੇ ਭਿੰਨਾ ਬਰਾਬਰ ਹੈ, ਜੇ ਬਰਾਬਰ ਨਹੀਂ ਤਾਂ ਭਿੰਨਾ ਤੁੱਲ ਭਿੰਨਾ ਨਹੀਂ ਹੈਗੀਆਂ, ਠੀਕ ਹੈ। ਤਾਂ ਅੱਗੇ ਬੇਟਾ ਅੱਠ ਨੂੰ ਚੁਰੰਜਾ ਨਾਲ ਅੱਠ ਚੌਕਾ ਬੱਤੀ, ਅੱਠ ਪੰਜਾ ਚਾਲੀ ਤੇ ਤਿੰਨ ਤਰਤਾਲੀ, ਚਾਰ ਸੌ ਬੱਤੀ ਆ ਗਿਆ। ਤਾਂ ਥੱਲੇ ਬੇਟਾ ਦੇਖੋ ਨੌ ਜ਼ੀਰੋ ਜ਼ੀਰੋ, ਨੌ ਚੌਕਾ ਛੱਤੀ, ਠੀਕ ਹੈ। ਤਾਂ ਇਹ ਤਿੰਨ ਸੌ ਚਾਰ ਸੌ ਬੱਤੀ ਤੇ ਤਿੰਨ ਸੌ ਸੱਠ ਬਰਾਬਰ ਨਹੀਂ, ਇਸ ਕਰਕੇ ਇਹ ਵੀ ਤੁੱਲ ਭਿੰਨ ਨਹੀਂ ਹੈਗੀ। ਇਹ ਸੀਗਾ ਬੇਟਾ ਅਭਿਆਸ ਚਾਰ ਪੁਆਇੰਟ ਤਿੰਨ। ਅੱਗੇ ਅਭਿਆਸ ਚਾਰ ਪੁਆਇੰਟ ਚਾਰ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।